ਤਿੰਨ ਜਹਾਜ਼ ਆਪਣੇ ਵਿਦੇਸ਼ਾਂ ਦੇ ਵਿੱਚੋਂ ਵਾਪਸ ਆਪਣੀ ਧਰਤੀ ਤੇ ਆਏ ਨੇ। ਪ੍ਰਾਪਰਟੀਆਂ ਵੇਚ ਕੇ, ਕਰੋੜ ਕਰੋੜ ਰੁਪਈਆ ਲਾ ਕੇ, 50-50 ਲੱਖ ਰੁਪਈਆ ਲਾ ਕੇ, ਆਪਣੀ ਕੀਮਤੀ ਜਾਨ ਨੂੰ ਦਾਅ 'ਤੇ ਲਾ ਕੇ ਵਿਦੇਸ਼ ਦੇ ਵਿੱਚ ਜਾਣਾ ਗੈਰ ਕਾਨੂੰਨੀ ਢੰਗ ਨਾਲ, ਜੇ ਸਮਾਜ ਦੇ ਵਿੱਚ ਰਹਿਣ ਲਾਇਕ ਇਨਸਾਨ ਹੀ ਵਧੀਆ ਨਹੀਂ ਹੋਣਗੇ ਜਾਂ ਅਸੀਂ ਉਹਨਾਂ ਨੂੰ ਵਧੀਆ ਸਿੱਖਿਆ ਨਹੀਂ ਦਿੱਤੀ ਹੋਊ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਮੀਦ ਕਰਾਂਗੇ ਕਿ ਅਸੀਂ ਇੱਕ ਸਮਾਜ ਰੂਪੀ ਝੁੰਡ ਦੇ ਵਿੱਚ ਰਹਿਣ ਦੇ ਲਾਇਕ ਹੋਵਾਂਗੇ? ਕਿ ਸਾਡੇ ਬੱਚੇ ਇਸੇ ਸਮਾਜ ਨੂੰ ਛੱਡ ਕੇ ਬਾਹਰ ਚਲੇ ਗਏ ਇੱਕ ਚੰਗਾ ਸਮਾਜ ਪਾਉਣ ਲਈ। ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ, ਪੁਰਾਣੇ ਬਜ਼ੁਰਗ ਜੇ ਕਿਸੇ ਨਾਲ ਗੱਲਾਂ ਕਰਦੇ ਸੀ ਤਾਂ ਵੀ ਕੰਮ ਕਰਦੇ ਸੀ। ਉਹ ਸਣ ਕੱਢਦੇ ਸੀ, ਸਣ ਦੇ ਗੋਲੇ ਬਣਾਉਂਦੇ ਸੀ, ਉਹਦੀਆਂ ਰੱਸੀਆਂ ਬਣਾਉਂਦੇ ਸੀ, ਉਹਦੀਆਂ ਲਾਸਾਂ ਬਣਾਉਂਦੇ ਸੀ। ਅੱਜ ਦੇ ਟਾਈਮ ਦੇ ਹਿਸਾਬ ਨਾਲ ਕਿ ਮੋਬਾਇਲ ਫੜ ਲਏ, ਇੱਕ ਬੀਬੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਦੂਜੀ ਜਿਹੜੀ ਬੀਬੀ ਨਾਲ ਬੈਠੀ ਆ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ। ਅੱਜ ਤੁਸੀਂ ਰੂਸ ਯੂਕਰੇਨ ਦੀ ਜੰਗ ਦੇਖ ਰਹੇ ਹੋ, ਉੱਥੇ ਜੇਕਰ ਇੱਕ ਘੰਟਾ ਵੀ ਲਾਈਟ ਕੱਟੀ ਜਾਵੇ ਜਾਂ ਪਾਣੀ ਕੱਟਿਆ ਜਾਵੇ, ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ, ਵੱਡੀਆਂ ਵੱਡੀਆਂ ਸੁਸਾਇਟੀਆਂ ਨੂੰ ਵਕਤ ਪੈ ਜਾਂਦਾ। ਉਹ ਅੱਜ ਗੱਲਾਂ ਸਾਨੂੰ ਉਹ ਕਹਿ ਕੇ ਵੇਚੀਆਂ ਜਾ ਰਹੀਆਂ ਨੇ। ਇਹ ਸਾਡੇ ਸਮਾਜ ਦੇ ਵਿੱਚ ਪਹਿਲਾਂ ਹੀ ਸੀਗੀਆਂ ਕਿ ਅਸੀਂ ਆਪਣੇ ਵਿਰਸੇ ਦੀ ਬਹੁਤ ਜ਼ਿਆਦਾ ਟੈਕਨੋਲੋਜੀ ਦਬਾ ਦਿੱਤੀ ਹੈ। ਅਸੀਂ ਝੂਠੀਆਂ ਫਿਤਰਤਾਂ, ਝੂਠੀਆਂ ਟੌਰਾਂ, ਝੂਠੀਆਂ ਗੱਲਾਂ ਬਾਤਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਨਿਕੰਮੇ ਕਰ ਲਿਆ। ਜੋ ਹੁਣ ਸਮਾਜ ਚੱਲ ਰਿਹਾ, ਇਹ ਸਿਰਫ ਇਹ ਚੱਲ ਰਿਹਾ ਕਿ ਮੈਂ ਤਰੱਕੀ ਕਰ ਜਾਂ, ਮੇਰਾ ਟਾਈਮ ਵਧੀਆ ਨਿਕਲ ਜੇ, ਮੇਰੀ ਗੱਲਬਾਤ ਹੋਵੇ। ਹਰ ਚੀਜ਼ ਕੋਈ ਪੈਸਾ ਕਮਾਉਣਾ ਨਹੀਂ ਹੁੰਦੀ। ਜੇ ਇੱਕ ਇੱਥੇ ਪਲੱਸ 2 ਬੱਚਾ MBBS ਕਰਕੇ, ਕੁਛ ਪੈਸੇ ਖਰਚ ਕਰਕੇ, ਕੁਛ ਲੋਨ ਲੈ ਕੇ ਇੱਕ ਪਿੰਡ ਦੇ ਵਿੱਚ ਕਲੀਨਿਕ ਖੋਲ੍ਹਦਾ, ਅੱਜ ਪਿੰਡਾਂ ਦੇ ਵਿੱਚ ਕਿੰਨੇ ਕਲੀਨਿਕਾਂ ਦੀ ਲੋੜ ਹੈ? ਬਿੱਲੀ ਨੂੰ ਮਾਰਨਾ ਵੀ ਪਾਪ ਮੰਨਿਆ ਜਾਂਦਾ ਸੀ। ਕਿਉਂ ਮੰਨਿਆ ਜਾਂਦਾ ਸੀ? ਅੱਜ ਦੇ ਟਾਈਮ ਤੇ ਵਿੱਚ ਜੇ ਅਸੀਂ ਕੋਈ ਚੂਹਾ ਮਾਰਦੇ ਹਾਂ, ਉਹਨੂੰ ਜ਼ਹਿਰ ਪਾ ਕੇ ਮਾਰਦੇ ਹਾਂ। ਜੋ ਅੱਜ ਵਰਤਾਰਾ ਇਹ ਜਹਾਜ਼ਾਂ ਵਾਲਾ ਵਰਤਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਵਰਤਾਰੇ ਵਰਤ ਸਕਦੇ ਆ, ਜਿਸ ਨੂੰ ਝੱਲਣ ਦੇ ਲਈ ਸਾਨੂੰ ਤਿਆਰ ਰਹਿਣਾ ਪੈਣਾ। ਉਹਨੂੰ ਇਹ ਕਹਿੰਦੇ ਸੀ ਇਹ ਸਾਡਾ ਸ਼ੇਰ ਬੱਗਾ, ਇਹ ਸਾਡਾ ਬੱਬਰ ਸ਼ੇਰ ਹੈ। ਅਤੇ ਅੱਜ ਅਸੀਂ ਬੱਚਾ ਹਜੇ 14-15 ਸਾਲ ਦਾ ਹੋਣਾ, ਉਹ ਤਾਂ ਭੋਲੂ ਆ, ਇਹ ਤਾਂ ਟਿੰਕੂ ਆ, ਇਹ ਤਾਂ ਲਾਡੂ ਆ ਸਾਡਾ। ਉਹਨਾਂ ਦੇ ਨਾਂ ਵੀ ਅਸੀਂ ਕੁੱਤਿਆਂ ਬਿੱਲਿਆਂ ਵਾਲੇ ਰੱਖੇ। ਸਭ ਤੋਂ ਪਹਿਲਾਂ ਅੰਗ ਸੰਗ ਚੈਨਲ ਦੇਖ ਰਹੇ ਮੇਰੇ ਸਾਰੇ ਸਾਥੀਆਂ ਨੂੰ Mander Singh Aulakh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਵੀ ਆਪਾਂ ਵੱਖ-ਵੱਖ ਮੁੱਦਿਆਂ 'ਤੇ ਇਸ ਚੈਨਲ 'ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਅੱਜ ਜੋ ਵਿਚਾਰ ਚਰਚਾ ਕਰਨੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬਹੁਤ ਮੁੱਦਾ ਇੰਟਰਨੈਸ਼ਨਲ ਲੈਵਲ 'ਤੇ ਜੋ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਛਾਇਆ ਹੋਇਆ, ਆਪਾਂ ਉਸ 'ਤੇ ਚਰਚਾ ਕਰਾਂਗੇ। ਜਿਹੜੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕੀ ਗੱਲ ਕਰਨੀ ਚਾਹੁੰਦੇ ਹਾਂ। ਜਿਹੜੇ ਦੋ ਜਾਂ ਤਿੰਨ ਜਹਾਜ਼ ਆਪਣੇ ਵਿਦੇਸ਼ਾਂ ਦੇ ਵਿੱਚੋਂ ਵਾਪਸ ਆਪਣੀ ਧਰਤੀ 'ਤੇ ਆਏ ਨੇ, ਉਹ ਇੱਕ ਚਰਚਾ ਦਾ ਵਿਸ਼ਾ ਵੀ ਆ ਅਤੇ ਉਹ 'ਤੇ ਵਿਚਾਰ ਕਰਨੀ ਵੀ ਬਣਦੀ ਆ। ਠੀਕ ਹੈ, ਅਮਰੀਕਾ ਦੀ ਆਪਣੀ ਵਿਦੇਸ਼ ਨੀਤੀ ਹੈ, ਉਹਨਾਂ ਨੇ ਜੋ ਆਪਣੇ ਲੋਕਾਂ ਨਾਲ ਵਾਅਦੇ ਕੀਤੇ ਜਾਂ ਉਹਨਾਂ ਨੂੰ ਨਿਭਾ ਰਹੇ ਨੇ ਜਾਂ ਆਪਣੀ ਵਿਦੇਸ਼ ਨੀਤੀ ਦੇ ਹਿਸਾਬ ਨਾਲ ਚੱਲ ਰਹੇ ਨੇ। ਪਰ ਇੱਥੇ ਇਹ ਗੌਰ ਕਰਨੀ ਬਣਦੀ ਹੈ ਕਿ ਜੋ ਸਾਡੇ ਬੱਚੇ ਇੱਥੋਂ ਵਿਦੇਸ਼ਾਂ ਦੇ ਵਿੱਚ ਗਏ, ਕਿਉਂ ਗਏ, ਕੀ ਕਾਰਨ ਹੈ? ਵਿਦੇਸ਼ਾਂ ਦੇ ਵਿੱਚ ਜਾਣਾ ਕੋਈ ਗਲਤ ਗੱਲ ਨਹੀਂ ਹੈ। ਅਕਸਰ ਹੀ ਉੱਚ ਵਿੱਦਿਆ ਵਾਸਤੇ ਜਾਂ ਤਜਰਬਿਆਂ ਵਾਸਤੇ ਜਾਂ ਲੈਣ ਦੇਣ ਵਾਸਤੇ ਜਾਂ ਕਲਚਰ ਵਾਸਤੇ ਜਾਂ ਵਪਾਰ ਵਾਸਤੇ ਸਾਨੂੰ ਵਿਦੇਸ਼ਾਂ ਦਾ ਰੁੱਖ ਕਰਨਾ ਪੈਂਦਾ ਜਾਂ ਵਿਦੇਸ਼ੀ ਸਾਡੇ ਦੇਸ਼ਾਂ ਦੇ ਵਿੱਚ ਵੀ ਆਉਂਦੇ ਹੈ, ਇਹ ਕੋਈ ਗਲਤ ਗੱਲ ਨਹੀਂ ਹੈ। ਪਰ ਇੱਕ ਆਪਣੀ ਜ਼ਮੀਨਾਂ ਵੇਚ ਕੇ, ਆਪਣੀਆਂ ਮਹਿੰਗੀਆਂ ਪ੍ਰਾਪਰਟੀਆਂ ਵੇਚ ਕੇ, ਕਰੋੜ ਕਰੋੜ ਰੁਪਈਆ ਲਾ ਕੇ, 50-50 ਲੱਖ ਰੁਪਈਆ ਲਾ ਕੇ, ਆਪਣੀ ਕੀਮਤੀ ਜਾਨ ਨੂੰ ਦਾਅ 'ਤੇ ਲਾ ਕੇ ਵਿਦੇਸ਼ ਦੇ ਵਿੱਚ ਜਾਣਾ ਗੈਰ ਕਾਨੂੰਨੀ ਢੰਗ ਨਾਲ, ਇਹ ਕਿਤੇ ਵੀ ਵਾਜਬ ਨਹੀਂ ਹੈ। ਔਰ ਮੈਂ ਸਮਝਦਾ ਵੀ ਇਹਦੇ ਵਿੱਚ ਅਸੀਂ ਨਿੱਜੀ ਤੌਰ 'ਤੇ ਖੁਦ ਜ਼ਿੰਮੇਵਾਰ ਹਾਂ, ਸਾਡਾ ਸਮਾਜ ਜ਼ਿੰਮੇਵਾਰ ਆ। ਮੈਂ ਇਸ ਦੇ ਵਿੱਚ ਸਮਾਜ ਨੂੰ ਜ਼ਿੰਮੇਵਾਰ ਨਹੀਂ ਠਹਿਰਾਵਾਂਗਾ, ਕਿਉਂਕਿ ਸਮਾਜ ਨੂੰ ਅਸੀਂ ਹੀ, ਸਾਡੇ ਤਾਣੇ ਬਾਣੇ ਨੇ ਉਹਨੂੰ ਇੱਕ ਸੇਧ ਦੇਣੀ ਆ, ਅਸੀਂ ਸਮਾਜ ਤੋਂ ਸਿੱਖਣਾ। ਪਰ ਬੜੇ ਅਫਸੋਸ ਦੀ ਗੱਲ ਹੈ, ਅਸੀਂ ਆਪਣੇ ਆਪ ਨੂੰ ਤਾਂ ਉੱਚਾ ਚੱਕਣਾ ਚਾਹੁੰਦੇ ਹਾਂ, ਆਪਣੇ ਜੀਵਨ ਨੂੰ ਉੱਚਾ ਚੱਕਣਾ ਚਾਹੁੰਦੇ ਹਾਂ, ਆਪਣੇ ਬੱਚਿਆਂ ਨੂੰ ਉੱਚਾ ਚੱਕਣਾ ਚਾਹੁੰਦੇ ਹਾਂ, ਆਪਣੇ ਪਰਿਵਾਰ ਨੂੰ ਉੱਚਾ ਚੁੱਕਣਾ ਚਾਹੁੰਦੇ ਹਾਂ, ਪਰ ਕਦੇ ਵੀ ਕਿਸੇ ਨੇ ਆਪਣੇ ਸਮਾਜ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਬਹੁਤ ਘੱਟ ਕਰਦੇ ਹਾਂ। ਸਾਥੀਓ, ਅਸੀਂ ਆਪਣੇ ਸਮਾਜ ਦੇ ਵਿੱਚ ਜਿਹਦੀ ਸਭ ਤੋਂ ਛੋਟੀ ਇਕਾਈ ਇੱਕ ਪਰਿਵਾਰ, ਇੱਕ ਬੱਚੇ ਆਉਂਦੇ ਆ, ਅਸੀਂ ਕਦੇ ਵੀ ਉਹਨਾਂ ਨੂੰ ਆਪਣੇ ਸਮਾਜ ਦੇ ਵਿੱਚ ਰਹਿ ਕੇ ਤਰੱਕੀ ਕਰਨ ਦੀ ਤਰਜੀਹ ਨਹੀਂ ਦਿੰਦੇ। ਅਸੀਂ ਹਮੇਸ਼ਾ ਹੀ ਉਹਨਾਂ 'ਤੇ ਪ੍ਰੈਸ਼ਰ ਕਰਦੇ ਹਾਂ ਕਿ ਤੁਸੀਂ ਬਾਹਰ ਚਲੇ ਜਾਓ, ਇੱਥੇ ਕੋਈ ਕੰਮ ਨਹੀਂ ਹੈਗਾ, ਤੁਸੀਂ ਵਧੀਆ ਜੋਬ ਲੱਭੋ, ਇਹ ਸਮਾਜ ਰਹਿਣ ਦੇ ਲਾਇਕ ਨਹੀਂ ਹੈਗਾ। ਤੁਸੀਂ ਇਹ ਸੋਚੋ ਵੀ ਆਪਾਂ ਜੋ ਵੀ ਤਰੱਕੀ ਕਰੀਏ ਜਾਂ ਕਿਤੇ ਵਿਦੇਸ਼ ਦੇ ਵਿੱਚ ਚਲੇ ਜਾਈਏ, ਅਕਸਰ ਨੂੰ ਇਨਸਾਨ ਦੀ ਫਿਤਰਤ ਹੈ ਕਿ ਉਹ ਇੱਕ ਝੁੰਡ ਦੇ ਵਿੱਚ ਰਹੂਗਾ, ਇੱਕ ਸਮਾਜ ਦੇ ਵਿੱਚ ਰਹੂਗਾ। ਜੇ ਸਾਡਾ ਸਮਾਜ ਹੀ ਵਧੀਆ ਨਹੀਂ ਹੋਊ, ਇਹ ਕਹਿ ਲਓ ਕਿ ਜਿਸ ਸਮਾਜ ਦੇ ਵਿੱਚ ਰਹਿਣ ਲਾਇਕ ਇਨਸਾਨ ਹੀ ਵਧੀਆ ਨਹੀਂ ਹੋਣਗੇ ਜਾਂ ਅਸੀਂ ਉਹਨਾਂ ਨੂੰ ਵਧੀਆ ਸਿੱਖਿਆ ਨਹੀਂ ਦਿੱਤੀ ਹੋਊ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਮੀਦ ਕਰਾਂਗੇ ਕਿ ਅਸੀਂ ਇੱਕ ਸਮਾਜ ਰੂਪੀ ਝੁੰਡ ਦੇ ਵਿੱਚ ਰਹਿਣ ਦੇ ਲਾਇਕ ਹੋਵਾਂਗੇ? ਜਿਸ ਦਾ ਇੱਕ ਵੱਡਾ ਕਾਰਨ ਹੈ ਕਿ ਸਾਡੇ ਬੱਚੇ ਇਸੇ ਸਮਾਜ ਨੂੰ ਛੱਡ ਕੇ ਬਾਹਰ ਚਲੇ ਗਏ ਇੱਕ ਚੰਗਾ ਸਮਾਜ ਪਾਉਣ ਲਈ, ਕਿ ਉੱਥੇ ਤਰੱਕੀ ਹੈ, ਉੱਥੇ ਕੰਮ ਹੈ, ਉੱਥੇ ਕਾਨੂੰਨ ਹੈ, ਉੱਥੇ ਸਹੂਲਤਾਂ ਨੇ, ਉੱਥੇ ਵਾਤਾਵਰਨ ਠੀਕ ਹੈ। ਪਰ ਕਦੇ ਅਸੀਂ ਇਹ ਝਾਕਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜੋ ਬੱਚੇ ਜਿਨ੍ਹਾਂ ਨੂੰ ਅਸੀਂ ਗਾਈਡ ਕਰਨਾ, ਜਿਨ੍ਹਾਂ ਨੂੰ ਅਸੀਂ ਸੇਧ ਕਰਨਾ, ਕੀ ਅਸੀਂ ਉਹਨਾਂ ਨੂੰ ਇਸ ਸਮਾਜ ਰਹਿਣ ਲਾਇਕ ਸਿੱਖਿਆ ਦਿੱਤੀ ਆ, ਉਹਨਾਂ ਨੂੰ ਇਸ ਸਮਾਜ ਦੇ ਕਾਇਦੇ ਕਾਨੂੰਨਾਂ ਪ੍ਰਤੀ ਪ੍ਰੇਰਿਆ। ਸਾਡਾ ਸਮਾਜ ਹੈ, ਭਾਰਤੀ ਸੱਭਿਅਤਾ ਹੈ, ਪੰਜਾਬੀ ਸੱਭਿਅਤਾ ਹੈ, ਉਹ ਇੰਨੀ ਸਟਰੋਂਗ ਹੈ, ਅਸੀਂ ਵਿਹਲੜਪੁਣਾ ਬਿਲਕੁਲ ਵੀ ਪਸੰਦ ਨਹੀਂ ਕਰਦੇ। ਜਿਹਦੀ ਮਿਸਾਲ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ, ਪੁਰਾਣੇ ਬਜ਼ੁਰਗ ਜੇ ਕਿਸੇ ਨਾਲ ਗੱਲਾਂ ਕਰਦੇ ਸੀ ਤਾਂ ਵੀ ਕੰਮ ਕਰਦੇ ਸੀ। ਉਹ ਸਣ ਕੱਢਦੇ ਸੀ, ਸਣ ਦੇ ਗੋਲੇ ਬਣਾਉਂਦੇ ਸੀ, ਉਹਦੀਆਂ ਰੱਸੀਆਂ ਬਣਾਉਂਦੇ ਸੀ, ਉਹਦੀਆਂ ਲਾਸਾਂ ਬਣਾਉਂਦੇ ਸੀ, ਜਿਹੜੀਆਂ ਸਾਡੇ ਕੰਮ ਆਉਂਦੀਆਂ ਸੀ। ਅਤੇ ਅੱਜ ਅਸੀਂ ਇੰਨੇ ਵਿਹਲੇ ਹੋ ਗਏ ਹਾਂ, ਸਾਨੂੰ ਘਰ ਦੇ ਵਿੱਚ ਆਟੇ ਦੀ ਫਿਕਰ ਨਹੀਂ ਹੈਗੀ, ਮੋਬਾਇਲ ਦੇ ਵਿੱਚ ਡਾਟੇ ਦੀ ਫਿਕਰ ਹੈ। ਅਤੇ ਇਹ ਅਸੀਂ ਸਮਾਜ ਨੂੰ ਦੇਣ ਦੇ ਰਹੇ ਹਾਂ। ਔਰ ਜਿਹੜਾ ਸਾਡਾ ਸਮਾਜ ਸੀ, ਇੱਕ ਨਰੋਆ ਸਮਾਜ ਸੀ। ਪਿੰਡਾਂ ਦੇ ਵਿੱਚ ਜੇਕਰ ਦੋ ਬੀਬੀਆਂ ਵੀ ਕੋਈ ਗੱਲਾਂ ਕਰਦੀਆਂ, ਉਹਨਾਂ ਦੇ ਹੱਥ ਦੇ ਵਿੱਚ ਕੁਛ ਨਾ ਕੁਛ ਕੰਮ ਕਰਨ ਵਾਲੇ ਔਜ਼ਾਰ ਹੁੰਦੇ ਸੀ। ਨਾਲੇ ਤਾਂ ਉਹ ਕੰਮ ਕਰਦੀਆਂ ਔਰ ਦੂਸਰਾ ਉਹ ਗੱਲਾਂ ਵੀ ਕਰਦੀਆਂ। ਉਹ ਇਹ ਨਹੀਂ ਹੈਗਾ ਅੱਜ ਦੇ ਟਾਈਮ ਦੇ ਹਿਸਾਬ ਨਾਲ ਕਿ ਮੋਬਾਇਲ ਫੜ ਲਏ, ਇੱਕ ਬੀਬੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਦੂਜੀ ਜਿਹੜੀ ਬੀਬੀ ਨਾਲ ਬੈਠੀ ਆ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ ਜਾਂ ਉਹਨੂੰ ਕੋਈ ਡਿੱਗ ਪਈ। ਉਹ ਇੰਨੇ ਆਪਣੇ ਆਪ ਦੇ ਵਿੱਚ ਇੱਕ ਮੋਬਾਇਲ ਨੇ ਸਾਨੂੰ ਗ੍ਰਸਤ ਕਰ ਲਿਆ। ਸਾਡੀ ਇਹ ਅੱਜ ਦੇ ਸਮਾਜ ਨੂੰ ਸਾਡੀ ਦੇਣ ਆ, ਪਰ ਜਿਹੜੀ ਸਾਡੇ ਪੁਰਾਣੇ ਬਜ਼ੁਰਗਾਂ ਦੀ, ਪੁਰਾਣੀਆਂ ਮਾਤਾਵਾਂ ਦੀ ਦੇਣ ਸੀਗੀ, ਅਸੀਂ ਉਸ ਨੂੰ ਅੱਖੋਂ ਪਰੋਖੇ ਕਰਤਾ, ਉਸ ਨੂੰ ਛੋਟਾ ਕਰਤਾ। ਔਰ ਅੱਜ ਜਿਹੜਾ ਵਰਤਾਰਾ ਹੋ ਰਿਹਾ, ਜਿਹੜੇ ਜਹਾਜ਼ ਉੱਥੋਂ ਭਰ ਕੇ ਆ ਰਹੇ ਆ, ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਵੱਡੀਆਂ ਵੱਡੀਆਂ, ਉਹ ਸਾਡੀ ਦੇਣ ਆ, ਇਹ ਹੁਣ ਦੇ ਸਮਾਜ ਦੀ ਦੇਣ ਆ। ਜਿਹੜਾ ਪਹਿਲਾ ਸਮਾਜ ਸੀ, ਇੱਕ ਪਰਿਵਾਰ ਦੇ ਵਿੱਚ 10 ਤੋਂ 12 ਮੈਂਬਰ ਬੜੇ ਖੁਸ਼ੀ ਨਾਲ ਰਹਿੰਦੇ ਸੀ, ਬੜੇ ਆਬਾਦ ਰਹਿੰਦੇ ਸੀ ਔਰ ਬੜੇ ਤੰਦਰੁਸਤ ਰਹਿੰਦੇ ਸੀ। ਉਹਨਾਂ ਦੀਆਂ ਸਿਹਤਾਂ ਵੀ ਠੀਕ ਹੁੰਦੀਆਂ ਸੀ ਔਰ ਉਹਨਾਂ ਦਾ ਗੱਲ ਕਰਨ ਦਾ ਤਰੀਕਾ, ਇੱਕ ਭਾਈਚਾਰਾ ਇੱਕ ਉੱਚੇ ਪੱਧਰ ਦਾ ਸੀਗਾ। ਇੰਨਾ ਉੱਚੇ ਪੱਧਰ ਦਾ ਸੀ ਕਿ ਜੇਕਰ ਕੋਈ ਪੜੋਸ ਦੇ ਵਿੱਚ ਬਜ਼ੁਰਗ ਬੈਠਾ ਹੁੰਦਾ ਤਾਂ ਉਸ ਦੇ ਸਾਹਮਣੇ ਦੀ ਕੋਈ ਘਰਾਂ ਦਾ ਨੌਜਵਾਨ ਜਾਂ ਘਰਾਂ ਦੀ ਨੌਜਵਾਨ ਔਰਤ ਜਾਂ ਵੱਡੀ ਔਰਤ ਵੀ ਸਲੀਕੇ ਨਾਲ ਲੰਘਦੀ ਸੀ ਕਿ ਸਾਡੇ ਬਜ਼ੁਰਗ ਬੈਠੇ ਆ, ਕਿ ਕਿਤੇ ਉਹਨਾਂ ਨੂੰ ਇਹ ਨਾ ਪਤਾ ਲੱਗ ਜੇ ਕੀ ਕਰਦੇ ਫਿਰਦੇ ਆ। ਇੰਨੀ ਸ਼ਰਮ, ਹਿਆ, ਹਲੀਮੀ, ਸਿੱਧਤ, ਇੱਜ਼ਤ ਆਪਣੇ ਬਜ਼ੁਰਗਾਂ ਨੂੰ ਦਿੰਦੇ ਸੀ। ਤਾਂ ਅੱਜ ਕੱਲ੍ਹ ਜੋ ਅਸੀਂ ਸਮਾਜ ਸਿਰਜਦੇ ਜਾ ਰਹੇ ਹਾਂ, ਇਸ ਦੀ ਸਾਨੂੰ ਮੁੜ ਤੋਂ ਪੜਚੋਲ ਕਰਨੀ ਪੈਣੀ ਆ। ਸਾਨੂੰ ਆਪਣੇ ਪਹਿਲੇ ਨਰੋਏ ਸਮਾਜ ਵੱਲ ਜਾਣਾ ਪੈਣਾ। ਸਾਨੂੰ ਆਪਣੇ ਬੱਚਿਆਂ ਨੂੰ ਇਹ ਕਹਿਣ ਦੀ ਬਜਾਏ ਕਿ ਇਹ ਆਪਾਂ ਤਾਂ ਭੌਂਦੂ ਹਾਂ, ਆਪਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਆਪਾਂ ਤਾਂ ਜੱਟ ਹੈ, ਆਪਾਂ ਕਿਸਾਨ ਹੈ, ਆਪਾਂ ਦੇਸੀ ਹੈ, ਇਹੋ ਜਿਹੀਆਂ ਗੱਲਾਂ ਤੋਂ ਸਾਨੂੰ ਨਿਕਲ ਕੇ ਸਾਨੂੰ ਦੱਸਣਾ ਪਊ ਸਾਡਾ ਪੁਰਾਣਾ ਸਮਾਜ ਕੀ ਸੀ। ਅੱਜ ਤੁਸੀਂ ਰੂਸ ਯੂਕਰੇਨ ਦੀ ਜੰਗ ਦੇਖ ਰਹੇ ਹੋ, ਉੱਥੇ ਜੇਕਰ ਇੱਕ ਘੰਟਾ ਵੀ ਲਾਈਟ ਕੱਟੀ ਜਾਵੇ ਜਾਂ ਪਾਣੀ ਕੱਟਿਆ ਜਾਵੇ ਜਾਂ ਇੱਕ ਘੰਟਾ ਕਿਸੇ ਖਾਣੇ ਦੀ ਸਪਲਾਈ ਬੰਦ ਹੋ ਜੇ, ਤਾਂ ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ, ਵੱਡੀਆਂ ਵੱਡੀਆਂ ਸੁਸਾਇਟੀਆਂ ਨੂੰ, ਵੱਡੇ ਵੱਡੇ ਸ਼ਹਿਰਾਂ ਨੂੰ ਵਕਤ ਪੈ ਜਾਂਦਾ। ਸਾਥੀਓ, ਮੈਨੂੰ ਇਹ ਗੱਲ ਦੱਸਣ 'ਚ ਫਖਰ ਹੈ ਕਿ ਸਾਡਾ ਜਿਹੜਾ ਪੁਰਾਣਾ ਸਮਾਜ ਸੀ, ਪੁਰਾਣਾ ਵਿਰਸਾ ਸੀ, ਉਸਨੇ ਇੰਨੀ ਟੈਕਨੋਲੋਜੀ ਸੀ ਪੁਰਾਣੇ ਟਾਈਮ ਦੇ ਵਿੱਚ, ਜੇਕਰ 6 ਮਹੀਨੇ ਜਾਂ ਇੱਕ ਸਾਲ ਵੀ ਜੰਗ ਲੱਗ ਜੇ, ਇੱਕ ਘਰ ਨੂੰ ਆਪਣੇ ਘਰ ਤੋਂ ਬਾਹਰ ਸਿਰਫ ਇੱਕ ਨਮਕ ਖਰੀਦਣ ਵਾਸਤੇ ਜਾਣਾ ਪੈਣਾ, ਹੋਰ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸੀ। ਜਿਵੇਂ ਕਿ ਉਹ ਆਟਾ ਸਟੋਰ ਕਰਕੇ ਰੱਖਦੇ ਸੀ, ਕਣਕ ਦੇ ਸਟੋਰਜ ਬਣਾਉਂਦੇ ਸੀ, ਇੱਕ ਮਹੀਨੇ ਦਾ ਤਾਂ ਆਟਾ ਹੀ ਸਟੋਰ ਰੱਖਦੇ ਸੀ। ਈਵਨ ਕਣਕ ਦਾ ਇੱਕ ਸਾਲ ਤੋਂ ਲੈ ਕੇ 1.5 ਸਾਲ ਤੱਕ ਦਾ ਭੰਡਾਰ ਰੱਖਦੇ ਸੀ। ਸਬਜ਼ੀਆਂ ਰੱਖਦੇ ਸੀ, ਸਬਜ਼ੀਆਂ ਉਹਨਾਂ ਦੀਆਂ ਆਪਣੀਆਂ ਖੇਤਾਂ ਦੇ ਵਿੱਚ ਹੁੰਦੀਆਂ ਸੀ, ਜਿਹਨੂੰ ਉਹ ਮੌਸਮ ਦੇ ਹਿਸਾਬ ਨਾਲ ਉਹਨਾਂ ਨੂੰ ਬੀਜ ਲਾਉਣ ਦੀ ਵੀ ਲੋੜ ਨਹੀਂ ਸੀ। ਇਸ ਤਰੀਕੇ ਨਾਲ ਆਪਣੀ ਇੱਕ ਧਰਤੀ, ਇੱਕ ਜਗ੍ਹਾ ਰੱਖਦੇ ਸੀ ਕਿ ਉੱਥੋਂ ਮੌਸਮ ਦੇ ਹਿਸਾਬ ਨਾਲ ਆਪਣੇ ਆਪ ਬੀਜ ਹਰੇ ਹੋ ਕੇ ਉਹ ਸਬਜ਼ੀਆਂ ਦੇਣ ਲੱਗ ਜਾਂਦੇ ਸੀ, ਫਲ ਦੇਣ ਲੱਗ ਜਾਂਦੇ ਸੀ। ਉਹ ਸਾਡੇ ਬਜ਼ੁਰਗਾਂ ਦੀ ਟੈਕਨੋਲੋਜੀ ਸੀ, ਉਸ ਨੂੰ ਅਸੀਂ ਅੱਖੋਂ ਪਰੋਖੇ ਕੀਤਾ ਹੈ। ਉਹ ਅਚਾਰ ਪਾ ਕੇ ਰੱਖਦੇ ਸੀ, ਉਹ ਮੁਰੱਬੇ ਪਾ ਕੇ ਰੱਖਦੇ ਸੀ, ਉਹ ਗੁੜ ਸਾਂਭ ਕੇ ਰੱਖਦੇ ਸੀ, ਉਹ ਸ਼ੱਕਰ ਸਾਂਭ ਕੇ ਰੱਖਦੇ ਸੀ, ਉਹ ਘਿਓ ਸਾਂਭ ਕੇ ਰੱਖਦੇ ਸੀ। ਅੱਜ ਕੱਲ੍ਹ ਪ੍ਰਚਲਿਤ ਹੈ ਜੀ, ਇਹ 50 ਸਾਲ ਪੁਰਾਣਾ ਘਿਓ ਆ ਜੀ, ਇਹ 2 ਸਾਲ ਪੁਰਾਣਾ ਘਿਓ ਆ ਜੀ, ਇਹ 5 ਸਾਲ ਪੁਰਾਣਾ ਘਿਓ ਆ। ਉਹ ਅੱਜ ਗੱਲਾਂ ਸਾਨੂੰ ਉਹ ਕਹਿ ਕੇ ਵੇਚੀਆਂ ਜਾ ਰਹੀਆਂ ਨੇ। ਇਹ ਸਾਡੇ ਸਮਾਜ ਦੇ ਵਿੱਚ ਪਹਿਲਾਂ ਹੀ ਸੀਗੀਆਂ। ਇਹ ਗੱਲਾਂ ਮੇਰਾ ਦੱਸਣ ਦਾ ਮਤਲਬ ਇਹ ਆ ਕਿ ਅਸੀਂ ਆਪਣੇ ਵਿਰਸੇ ਦੀ ਬਹੁਤ ਜ਼ਿਆਦਾ ਟੈਕਨੋਲੋਜੀ ਦਬਾ ਦਿੱਤੀ ਹੈ। ਅਸੀਂ ਝੂਠੀਆਂ ਫਿਤਰਤਾਂ, ਝੂਠੀਆਂ ਟੌਰਾਂ, ਝੂਠੇ ਕੰਪੀਟੀਸ਼ਨ, ਝੂਠੀਆਂ ਗੱਲਾਂ ਬਾਤਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਨਿਕੰਮੇ ਕਰ ਲਿਆ, ਆਪਣੇ ਆਪ ਨੂੰ ਨਿਕੰਮਾ ਕਰ ਲਿਆ ਔਰ ਆਪਣੇ ਸਮਾਜ ਨੂੰ ਨਿਕੰਮਾ ਕਰੀ ਜਾਂਦੇ ਹਾਂ।
ਔਰ ਮੇਰੀ ਅਪੀਲ ਹੈ ਮਾਂ ਪਿਓ ਨੂੰ, ਜਿਹੜੇ ਯੰਗ ਨੌਜਵਾਨ ਨੇ, ਯੰਗ ਕੁੜੀਆਂ ਨੇ, ਇਹਨਾਂ ਨੂੰ ਅਪੀਲ ਹੈ ਕਿ ਤੁਸੀਂ ਆਪਣੇ ਆਪ ਨੂੰ ਪਛਾਣੋ, ਆਪਣੇ ਮੂਲ ਨੂੰ ਪਛਾਣੋ, ਆਪਣੀ ਧਰਤੀ ਨੂੰ ਪਛਾਣੋ। ਸਾਨੂੰ ਆਪਣੇ ਆਪ 'ਤੇ ਕੰਮ ਕਰਨ ਦੀ ਲੋੜ ਹੈ, ਆਪਣੇ ਸਮਾਜ 'ਤੇ ਕੰਮ ਕਰਨ ਦੀ ਲੋੜ ਹੈ। ਸਾਨੂੰ ਬੱਚਿਆਂ ਨੂੰ ਦੱਸਣ ਦੀ ਲੋੜ ਹੈ ਕਿ ਨਹੀਂ, ਸਾਡਾ ਸਮਾਜ ਬਹੁਤ ਵਧੀਆ। ਤੁਸੀਂ ਇੱਕ ਗੱਲ ਮੰਨੋਗੇ, ਜਿਹੜੇ ਅੱਜ ਦੇ ਬੱਚੇ +2 ਮੈਡੀਕਲ, ਨਾਨ ਮੈਡੀਕਲ ਕਰਕੇ ਬਾਹਰ ਜਾ ਰਹੇ ਹਨ, ਕੀ ਉਹ ਆਪਣੀ ਧਰਤੀ 'ਤੇ ਰਹਿ ਕੇ MBBS ਜਾਂ ਕੋਈ ਹੋਰ ਵਧੀਆ ਤਰੱਕੀਆਂ ਨਹੀਂ ਕਰ ਸਕਦੇ? ਮੰਨਦੇ ਹਾਂ ਕਿ MBBS ਮਹਿੰਗੀਆਂ ਪੜ੍ਹਾਈਆਂ ਹਨ, ਬਹੁਤ ਸਰਦੇ ਘਰਾਂ ਦੇ ਬੱਚੇ ਆ ਜਿਹੜੇ ਇੱਥੋਂ ਵਧੀਆ ਪੜ੍ਹਾਈ ਦੇ ਵਿੱਚ ਜਾ ਕੇ ਬਾਹਰ ਕੀ ਕਰ ਰਹੇ ਨੇ? ਸਿਰਫ ਟਰੱਕ ਚਲਾ ਰਹੇ ਨੇ। ਔਰ ਉਸ 'ਤੇ ਕਿੰਨਾ ਪੈਸਾ ਲਾ ਰਹੇ ਨੇ ਟਰੱਕ ਚਲਾਉਣ ਲਈ? 60 ਤੋਂ 70 ਲੱਖ ਰੁਪਈਆ। ਹਰ ਚੀਜ਼ ਕੋਈ ਪੈਸਾ ਕਮਾਉਣਾ ਨਹੀਂ ਹੁੰਦੀ। ਜੇ ਇੱਕ ਇੱਥੇ +2 ਬੱਚਾ MBBS ਕਰਕੇ, ਕੁਛ ਪੈਸੇ ਖਰਚ ਕਰਕੇ, ਕੁਛ ਲੋਨ ਲੈ ਕੇ ਇੱਕ ਪਿੰਡ ਦੇ ਵਿੱਚ ਕਲੀਨਿਕ ਖੋਲ੍ਹਦਾ, ਅੱਜ ਪਿੰਡਾਂ ਦੇ ਵਿੱਚ ਕਿੰਨੇ ਕਲੀਨਿਕਾਂ ਦੀ ਲੋੜ ਹੈ, ਕਿੰਨੀਆਂ ਮੁੱਢਲੀਆਂ ਸਹੂਲਤਾਂ ਤੋਂ ਸੱਖਣੇ ਆ ਲੋਕ। ਈਵਨ ਕਿ ਜੇ ਕੋਈ ਬੱਚਾ ਆਪਣੀ ਪ੍ਰੈਕਟਿਸ ਕਰਕੇ ਆਪਣਾ ਪ੍ਰਾਈਵੇਟ ਕੋਈ ਹੌਸਪੀਟਲ ਖੋਲ੍ਹਦਾ, ਉਸ ਦੇ ਵਿੱਚ ਵਾਜਬ ਪੇਮੈਂਟ ਕਰਨ ਨੂੰ ਵੀ ਤਿਆਰ ਹਨ, ਕਿਉਂਕਿ ਹਰ ਇੱਕ ਬੰਦਾ ਸਿਹਤ ਤੋਂ ਅਵੇਅਰ ਆ, ਉਹਨੂੰ ਸਿਹਤ ਵਧੀਆ ਚਾਹੀਦੀ ਆ। ਇਹਦਾ ਫਿਰ ਮੈਂ ਤੁਹਾਨੂੰ ਇਹਦਾ ਪਿੱਛੇ ਵਾਲਾ ਕਾਰਨ ਇਹੀ ਦੱਸਣਾ ਚਾਹੁੰਦਾ ਕਿ ਸਿਰਫ ਘਾਟ ਕੀ ਪੈ ਗਈ ਆ, ਸਾਡੇ ਜਿਹੜਾ ਨਰੋਆ ਸਮਾਜ ਸੀ, ਅਸੀਂ ਉਹਨੂੰ ਵਿਸਰ ਕੇ ਅਸੀਂ ਮਾਡਰਨ ਸਮਾਜ ਵੱਲ ਅਸੀਂ ਬਿਨਾਂ ਸੋਚੇ ਬਿਨਾਂ ਸਮਝੇ ਇੱਕ ਇਹੋ ਜਿਹੀ ਤਰੱਕੀ ਲੱਭਦੇ ਫਿਰਦੇ ਹਾਂ, ਜਿਵੇਂ ਕਿ ਹਿਰਨ ਕਸਤੂਰੀ ਲੱਭਦੀ ਫਿਰਦੀ ਆ। ਉਹ ਕਸਤੂਰੀ ਆ ਜਿਹੜੀ, ਉਹ ਸਾਡੇ ਅੰਦਰ ਹੈ, ਸਾਡੇ ਸਮਾਜ ਦੇ ਅੰਦਰ ਆ, ਸਾਡੇ ਬੱਚਿਆਂ ਦੇ ਅੰਦਰ ਹੈ, ਪਰ ਸਾਨੂੰ ਉਹ ਦੱਸਣ ਦੀ ਲੋੜ ਹੈ ਕਿ ਆਪਾਂ ਇੱਥੇ ਰਹਿ ਕੇ ਹੀ ਆਉਣ ਵਾਲੇ ਟਾਈਮ ਲਈ ਆਪਣੀ ਜ਼ਿੰਦਗੀ ਦੇਖੋ ਹਰ ਇੱਕ ਨੇ ਕੱਢ ਲੈਣੀ ਆ, ਪਰ ਜੋ ਹੁਣ ਸਮਾਜ ਚੱਲ ਰਿਹਾ, ਇਹ ਸਿਰਫ ਇਹ ਚੱਲ ਰਿਹਾ ਕਿ ਮੈਂ ਤਰੱਕੀ ਕਰ ਜਾਂ, ਮੇਰਾ ਟਾਈਮ ਵਧੀਆ ਨਿਕਲ ਜੇ, ਮੇਰੀ ਗੱਲਬਾਤ ਹੋਵੇ ਅਤੇ ਮੈਨੂੰ ਕੋਈ ਪੁੱਛੇ ਅਤੇ ਜਿੱਥੇ ਜਾਵਾਂ ਅਤੇ ਮੇਰੀ ਹੋਈ ਗੱਲਬਾਤ ਚੱਲੇ। ਸਾਥੀਓ, ਇਹ ਝੂਠ ਹੈ, ਇਹ ਅਸੀਂ ਝੂਠ 'ਚ ਜਿਉਂ ਰਹੇ ਹਾਂ। ਪਰ ਸਾਡੇ ਬਜ਼ੁਰਗਾਂ ਨੇ ਕਦੇ ਵੀ ਇਹ ਗੱਲਾਂ ਨਹੀਂ ਸੀ ਸੋਚੀਆਂ। ਉਹਨਾਂ ਨੇ ਇਹ ਸੋਚਿਆ ਸੀ ਕਿ ਅਸੀਂ ਮਿਹਨਤ ਕਰੀਏ, ਅਸੀਂ ਤਜਰਬੇ ਕਰੀਏ, ਅਸੀਂ ਜਿਹੜੇ ਸਾਡਾ ਆਉਣ ਵਾਲਾ ਸਮਾਜ ਹੋਵੇ ਉਹ ਸਾਡੀ ਛਾਇਆ ਪਰਛਾਇਆ ਦੇ ਹੇਠ ਇਸ ਤਰ੍ਹਾਂ ਜਿਉਵੇ ਕਿ ਉਹ ਚੜ੍ਹਦੀ ਕਲਾ ਅਤੇ ਬੁਲੰਦੀਆਂ ਦੇ ਵਿੱਚ ਰਹੇ। ਕੁਛ ਉਦਾਹਰਨਾਂ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਵੱਡੇ ਬਜ਼ੁਰਗ ਗੱਲਾਂ ਕਰਦੇ ਟਾਈਮ ਵੀ ਕੰਮ ਕਰਦੇ ਸੀ, ਸਣ ਕੱਢਦੇ ਸੀ, ਗੋਲੇ ਪਿੰਨੇ ਬਣਾਉਂਦੇ ਸੀ, ਰੱਸੇ ਬਣਾਉਂਦੇ ਸੀ, ਔਰ ਪੁਰਾਣੇ ਬਜ਼ੁਰਗਾਂ ਨੇ ਸਮੇਂ ਨੂੰ ਦੇਖਦੇ ਹੋਏ ਪਾਣੀ ਦੀ ਬਹੁਤ ਸਾਂਭ ਸੰਭਾਲ ਕੀਤੀ ਹੋਈ ਸੀ। ਉਹ ਇਕੱਲੀ ਜ਼ਿੰਦਗੀ ਨਹੀਂ ਸੀ ਜਿਉਂ ਰਹੇ, ਉਹ ਆਉਣ ਵਾਲੀ ਜ਼ਿੰਦਗੀਆਂ ਨੂੰ ਜ਼ਿੰਦਗੀ ਦੇ ਰਹੇ ਸੀ। ਉਹਨਾਂ ਨੇ ਪਾਣੀ ਖਾਤਰ ਪਿੰਡਾਂ ਦੇ ਵਿੱਚ ਅਲੱਗ ਛੱਪੜ ਹੁੰਦੇ ਸੀ, ਸਾਈਡਾਂ 'ਤੇ ਅਲੱਗ ਛੱਪੜ ਹੁੰਦੇ ਸੀ। ਔਰ ਉਸ ਤੋਂ ਬਾਅਦ ਉਹਨਾਂ ਨੇ ਵੱਡੇ ਦਰਖਤ ਲਾਉਂਦੇ ਸੀ ਉਹ, ਜਿਵੇਂ ਬਰੋਟਾ, ਪਿੱਪਲ। ਔਰ ਈਵਨ ਕਿ ਜਿਹੋ ਜਿਹਾ ਟਾਈਮ ਸੀ ਉਹ ਉਸ ਟਾਈਮ 'ਤੇ ਇਹ ਵੀ ਕਹਿ ਦਿੰਦੇ ਸੀ ਵੀ ਜੇ ਕਿਸੇ ਦਰਖਤ ਨੂੰ ਕੱਟੋਗੇ ਤਾਂ ਤੁਹਾਨੂੰ ਪਾਪ ਲੱਗੂਗਾ, 7 ਜਨਮਾਂ ਦਾ ਪਾਪ ਲੱਗੂਗਾ। ਉਹ ਪਾਪ ਦਾ ਮਤਲਬ ਇਹ ਨਹੀਂ ਸੀ ਕਿ ਉਹਨਾਂ ਨੂੰ ਕੁਛ ਆਉਂਦਾ ਨਹੀਂ ਸੀ ਜਾਂ ਉਹ ਅਨਪੜ੍ਹ ਸੀ। ਉਹਨਾਂ ਨੂੰ ਪਤਾ ਸੀ ਵੀ ਕੁਛ ਮਨੁੱਖ ਇਹੋ ਜਿਹੇ ਆ ਜੋ ਇਹੀ ਗੱਲਾਂ ਤੋਂ ਉਹਨਾਂ ਨੂੰ ਇੱਕ ਸਮਝ ਆ ਜਾਊਗੀ ਕਿ ਕੱਟਣ ਦਾ ਪਾਪ ਮਤਲਬ ਇਹ ਹਵਾ ਦਿੰਦਾ। ਬਿੱਲੀ ਨੂੰ ਮਾਰਨਾ ਵੀ ਪਾਪ ਮੰਨਿਆ ਜਾਂਦਾ ਸੀ। ਕਿਉਂ ਮੰਨਿਆ ਜਾਂਦਾ ਸੀ? ਕਿ ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਕੋਈ ਚੂਹਾ ਮਾਰਦੇ ਹਾਂ, ਉਹਨੂੰ ਜ਼ਹਿਰ ਪਾ ਕੇ ਮਾਰਦੇ ਹਾਂ ਜਾਂ ਉਹਨੂੰ ਕਰੰਟ ਲਾ ਕੇ ਮਾਰਦੇ ਹਾਂ ਜਾਂ ਉਹਨੂੰ ਕਿਸੇ ਹੋਰ ਘਟੀਆ ਤਰੀਕੇ ਨਾਲ ਮਾਰਦੇ ਹਾਂ, ਜਦੋਂ ਉਹ ਮਰ ਕੇ ਸੜਦਾ, ਗਲਦਾ, ਤਾਂ ਉਹਦੇ ਨਾਲ ਬਿਮਾਰੀ ਫੈਲਦੀ ਆ। ਅਤੇ ਉਹਨਾਂ ਦਾ ਬਿੱਲੀ ਨੂੰ ਮਾਰਨਾ ਪਾਪ ਕੀ ਸੀ ਕਿ ਜਿਹੜੀ ਬਿੱਲੀ ਆ ਉਹ ਚੂਹਿਆਂ ਨੂੰ ਕੰਟਰੋਲ ਕਰਦੀ ਸੀ। ਔਰ ਇਹ ਦੇਖੋ ਵੀ ਉਹਨਾਂ ਦੇ ਕੋਲ ਕਿੱਡੀ ਵੱਡੀ ਸੋਚ ਸੀ, ਅਸੀਂ ਅੱਜ ਕੀ ਸੋਚੀ ਬੈਠੇ ਹਾਂ। ਔਰ ਸ਼ਾਇਦ ਮੈਂ ਕਹਿੰਦਾ ਵੀ ਅੱਜ ਦੇ ਪੜ੍ਹੇ ਲਿਖੇ ਲੋਕ ਜੇ ਮਤਲਬ ਕਿਸੇ ਤੋਂ ਬਿੱਲੀ ਮਰ ਵੀ ਜਾਵੇ, ਹੋ ਸਕਦਾ ਉਹ ਕੋਈ ਦੋ ਚਾਰ ਉਪਾਅ ਵੀ ਕਰਾਉਂਦਾ ਹੋਊ ਜਾਂ ਕੁਛ ਇਹੋ ਜਿਹੇ ਕਰਾਉਂਦਾ ਹੋਊ। ਬਿੱਲੀ ਰੱਖਣ ਦਾ ਉਹਨਾਂ ਦਾ ਮਤਲਬ ਇਹ ਸੀ ਕਿ ਪਹਿਲੇ ਟਾਈਮਾਂ ਦੇ ਵਿੱਚ ਲੋਕਾਂ ਦੀ ਸੋਚ ਐਡੀ ਵੱਡੀ ਸੀ ਕਿ ਜੇ ਕਿਸੇ ਜੀਵ ਜੰਤੂ ਨੂੰ ਕੰਟਰੋਲ ਵੀ ਕਰਨਾ, ਉਹਨੂੰ ਇਸ ਤਰੀਕੇ ਨਾਲ ਕਰਨਾ ਉਹ ਗਲ ਕੇ ਸੜ ਕੇ ਉਹਦੀ ਬਦਬੂ ਦੇ ਨਾਲ ਬਿਮਾਰੀਆਂ ਨਾ ਪੈਦਾ ਹੋਣ। ਸੋ ਮੇਰਾ ਇੱਥੇ ਦੱਸਣ ਦਾ ਮਤਲਬ ਇਹੀ ਹੈ, ਜਾਂ ਮੇਰੀਆਂ ਪੁਰਾਣੀਆਂ ਗੱਲਾਂ ਕਰਨ ਦਾ ਮਤਲਬ ਇਹੀ ਹੈ ਕਿ ਅਸੀਂ ਜੋ ਅੱਜ ਵਰਤਾਰਾ ਇਹ ਜਹਾਜ਼ਾਂ ਵਾਲਾ ਵਰਤਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਵਰਤਾਰੇ ਵਰਤ ਸਕਦੇ ਆ, ਜਿਸ ਨੂੰ ਝੱਲਣ ਦੇ ਲਈ, ਜਿਸ ਨੂੰ ਝੱਲਣ ਵਾਸਤੇ ਸਾਨੂੰ ਤਿਆਰ ਰਹਿਣਾ ਪੈਣਾ, ਜਾਂ ਜਿਸ ਨੂੰ ਝੱਲਣ ਦੇ ਲਈ ਸਾਨੂੰ ਪਹਿਲਾਂ ਹੀ ਤਿਆਰੀ ਕਰਨੀ ਪੈਣੀ ਆ ਕਿ ਅਸੀਂ ਆਪਣੇ ਸਮਾਜ ਨੂੰ ਹੀ ਕਿਉਂ ਨਾ ਇਸ ਤਰ੍ਹਾਂ ਦਾ ਕਰੀਏ, ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕਿਉਂ ਨਾ ਕਰੀਏ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਕਿਉਂ ਨਾ ਕਰੀਏ, ਉਹਨਾਂ ਨੂੰ ਇਹੋ ਜਿਹੀ ਸਿੱਖਿਆ ਕਿਉਂ ਨਾ ਦਈਏ ਕਿ ਬੱਚੇ ਜਿਹੜੀ ਇਹ ਦੌੜ ਹੈ, ਝੂਠੀ ਦੌੜ ਹੈ, ਇਹ ਤੋਂ ਨਿਕਲ ਕੇ ਆਪਣੇ ਨਰੋਏ ਸਮਾਜ ਦੀ ਸਿਰਜਣਾ ਕਰਨ। ਮੈਂ ਇੱਥੇ ਇੱਕ ਹੋਰ ਦੱਸਣਾ ਚਾਹੁੰਦਾ, ਨਵੇਂ ਸਮਾਜ ਦੇ ਵਿੱਚ ਸਭ ਤੋਂ ਪਹਿਲਾਂ ਤੰਦਰੁਸਤੀ ਅਤੇ ਜੋ ਨਸ਼ਾ ਰੂਪੀ ਦੈਂਤ ਆ, ਇਸ ਨੂੰ ਖਾ ਰਿਹਾ। ਔਰ ਇਸ ਦੇ ਪਿੱਛੇ ਵੀ ਜਿਹੜਾ ਇੱਕ ਵੱਡਾ ਕਾਰਨ ਹੈ, ਸਾਡਾ ਆਪਣੇ ਸਮਾਜ ਅਤੇ ਆਪਣੇ ਬੱਚਿਆਂ ਪ੍ਰਤੀ ਇਹ ਜਾਗਰੂਕ ਕਰਨਾ ਕਿ ਤੁਸੀਂ ਮਿਹਨਤ ਕਰਦੇ ਰਹੋ, ਦ੍ਰਿੜਤਾ ਨਾ ਕਰੋ, ਸ਼ਿੱਦਤ ਨਾ ਕਰੋ, ਅਤੇ ਤੁਹਾਨੂੰ ਕਿਸੇ ਡਿਪਰੈਸ਼ਨ ਜਾਂ ਕਿਸੇ ਨਸ਼ੇ ਦੀ ਜਾਂ ਕਿਸੇ ਕੈਮੀਕਲ ਖਾਣ ਦੀ ਲੋੜ ਨਹੀਂ ਕਿ ਤੁਸੀਂ ਇਹਦੇ ਆਦੀ ਹੋ ਜਾਓ, ਇਹਦੇ ਐਡਿਕਟਡ ਹੋ ਜਾਓ, ਅਤੇ ਇਹ ਤੁਸੀਂ ਇੱਕ ਨਸ਼ੇ ਵਾਲਾ ਸਮਾਜ ਸਿਰਜਦੇ ਹੋ। ਅਤੇ ਜੇ ਇਹ ਕਾਰਨ ਹੀ ਇੱਕ ਵੱਡਾ ਨਸ਼ੇ ਦਾ ਅੱਜ ਦੇ ਦੌਰ ਦੇ ਵਿੱਚ, ਇਹ ਅੱਜ ਦੇ ਵੱਡੇ ਮਤਲਬ ਆਧੁਨਿਕ ਦੌਰ ਦੇ ਵਿੱਚ ਜਿਹੜਾ ਨਸ਼ੇ ਦਾ ਵੱਡਾ ਕਾਰਨ ਹੈ, ਇਹ ਕਾਰਨ ਹੀ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਨੀ ਜਲਦਬਾਜ਼ੀ, ਇੰਨਾ ਉਹਨਾਂ 'ਤੇ ਪ੍ਰੈਸ਼ਰ ਕ੍ਰੀਏਟ ਕੀਤਾ ਹੋਇਆ ਕਿ ਬੱਚਾ ਉਸ ਮੁਕਾਮ ਨੂੰ ਹਾਸਲ ਕਰਨ ਦੀ ਜਗ੍ਹਾ ਇੱਕ ਨਸ਼ਾ ਕਰਕੇ ਉਸ ਦੇ ਵਿੱਚ ਗੁੰਮਸੁੰਮ ਹੋ ਕੇ ਆਪਣੇ ਪਰਿਵਾਰ ਤੋਂ ਦੂਰ ਹੁੰਦਾ ਪਹਿਲਾਂ, ਫਿਰ ਉਹ ਸਮਾਜ ਤੋਂ ਦੂਰ ਹੁੰਦਾ। ਪਰਿਵਾਰ ਤੋਂ ਦੂਰ ਹੋਣ ਦਾ ਮਤਲਬ ਇੱਕ ਬੱਚਾ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕਣ ਤੋਂ ਅਸਮਰੱਥ ਹੋ ਜਾਂਦਾ। ਹਾਲਾਂਕਿ ਉਸ ਦੇ ਕੋਲੇ ਚੰਗੀ ਜ਼ਮੀਨ ਜਾਇਦਾਦ ਆ, ਚੰਗਾ ਪੈਸਾ, ਚੰਗੀ ਪੈਲੀ ਹੈ ਜਾਂ ਉਹਦੇ ਕੋਲੇ ਚੰਗੇ ਸਾਧਨ ਵੀ ਨੇ, ਫਿਰ ਵੀ ਉਹ ਨਸ਼ਾ ਕਿਉਂ ਕਰਨ ਲੱਗਦਾ? ਉਹ ਆਪਣੇ ਆਪ ਨੂੰ ਇਹ ਸੋਚਣ ਲੱਗ ਜਾਂਦਾ ਕਿ ਮੈਂ ਕੁਛ ਕਰਨ ਜੋਗਾ ਨਹੀਂ ਹੈਗਾ ਜਾਂ ਮੈਂ ਕੁਛ ਕਰ ਰਿਹਾ ਨਹੀਂ ਹੈਗਾ। ਕਾਰਨ ਕੀ ਹੈ ਕਿ ਅਸੀਂ ਉਹਨੂੰ ਘਰ ਦੇ ਵਿੱਚ ਉਹਨੂੰ ਆਪਣੇ ਨਾਲ ਕੰਮ ਕਰਨ ਨਹੀਂ ਲਾਇਆ, ਉਹਨੂੰ ਕੰਮ ਕਰਨ ਸਿਖਾਇਆ ਨਹੀਂ, ਉਹਦੇ 'ਤੇ ਜ਼ਿੰਮੇਵਾਰੀਆਂ ਨਹੀਂ ਪਾਈਆਂ, ਉਹਨੂੰ ਬਸ ਇੱਕ ਖਿਡੌਣੇ ਦੀ ਤਰ੍ਹਾਂ ਤਿਆਰ ਕਰਕੇ ਅਸੀਂ ਸਕੂਲ ਦੇ ਵਿੱਚ ਬਿਠਾਤਾ। ਸਕੂਲੋਂ ਉਹ ਘਰੇ ਆ ਗਿਆ, ਘਰ ਤੋਂ ਉਹ ਮੋਬਾਇਲ ਦੇ ਨਾਲ ਜੁੜ ਗਿਆ ਅਤੇ ਉਹਨੂੰ ਕੋਈ ਰੀਅਲ ਜ਼ਿੰਦਗੀ ਬਾਰੇ, ਰੀਅਲ ਔਖ ਬਾਰੇ, ਰੀਅਲ ਸੌਖ ਬਾਰੇ ਨਹੀਂ ਪਤਾ ਲੱਗਿਆ। ਈਵਨ ਕਿ ਜੇ ਤੁਸੀਂ ਆਪਣੇ ਬੱਚੇ ਨੂੰ ਕਹੋ ਕਿ 20 ਕਿੱਲੋ ਕਣਕ ਲਿਜਾ ਕੇ ਇਹਦਾ ਆਟਾ ਬਣਾ ਕੇ ਲਿਆ ਦੇ, ਸ਼ਾਇਦ ਤੁਹਾਡਾ ਬੱਚੇ ਨੂੰ ਇਹ ਨਾ ਪਤਾ ਹੋਵੇ ਆਟਾ ਕਿੱਥੋਂ ਬਣਾਉਣਾ, ਉਹ ਕੀ ਉਹਨੂੰ ਪੈਸੇ ਦੇ ਕੇ ਆਉਣੇ ਆ, ਉਹਦਾ ਪੈਮਾਨਾ ਕੀ ਹੈ, ਉਹਦੇ ਕਿੰਨੇ ਪੈਸੇ ਦੇਣੇ ਆ, ਇਹੋ ਜਿਹੀਆਂ ਗੱਲਾਂ ਦਾ ਵੀ ਨਹੀਂ ਪਤਾ। ਔਰ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਆਪਣੇ ਬੱਚਿਆਂ ਨੂੰ ਆਪਣੇ ਮੋਢੇ ਨਾਲ ਲਾ ਕੇ ਰੱਖਦੇ ਸੀ। ਉਹਨੂੰ ਸ਼ੁਰੂ ਤੋਂ ਹੀ ਜਦੋਂ ਉਹ 5 ਕੁ ਸਾਲਾਂ ਦਾ ਹੋ ਜਾਂਦਾ ਸੀ, ਉਹਨੂੰ ਇਹ ਕਹਿੰਦੇ ਸੀ, ਇਹ ਸਾਡਾ ਸ਼ੇਰ ਬੱਗਾ, ਇਹ ਸਾਡਾ ਬੱਬਰ ਸ਼ੇਰ ਹੈ। ਅਤੇ ਅੱਜ ਅਸੀਂ ਬੱਚਾ ਹਜੇ 14-15 ਸਾਲ ਦਾ ਹੋਣਾ, ਉਹ ਤਾਂ ਭੋਲੂ ਆ, ਇਹ ਤਾਂ ਟਿੰਕੂ ਆ, ਇਹ ਤਾਂ ਲਾਡੂ ਆ ਸਾਡਾ। ਉਹਨਾਂ ਦੇ ਨਾਂ ਵੀ ਅਸੀਂ ਕੁੱਤਿਆਂ ਬਿੱਲਿਆਂ ਵਾਲੇ ਰੱਖੇ ਆ। ਅਤੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹਨਾਂ ਦਾ ਇੱਕ ਨਾਂ ਰੱਖਣ ਦਾ ਵੀ ਇੱਕ ਰੀਜਨ ਹੁੰਦਾ ਸੀ ਕਿ ਉਹ ਬੱਚਾ ਸਾਈਕੋਲੋਜਿਸਟੀ ਤਰੀਕੇ ਦੇ ਨਾਲ ਹੀ ਕੰਮ ਕਰਦਾ ਸੀ ਕਿ ਮੈਂ ਤਾਂ ਸ਼ੇਰ ਹਾਂ, ਮੈਂ ਤਾਂ ਬੱਬਰ ਸ਼ੇਰ ਹਾਂ, ਇਹ ਸਾਡਾ ਫਲਾਨਾ ਮੁੰਡਾ, ਇਹ ਸਾਡਾ ਤਕੜਾ ਮੁੰਡਾ ਗਾ। ਇਹ ਇਹੋ ਜਿਹੇ ਤਰੀਕਿਆਂ ਨਾਲ ਬੱਚਿਆਂ ਨੂੰ ਕੰਮ ਕਰਕੇ ਉਹਨਾਂ ਦੀ ਚੋਣ ਵੀ ਕਰਦੇ ਸੀ ਕਿ ਇਹ ਬੱਚਾ ਟਰੈਕਟਰ ਚਲਾਉਣ ਦੇ ਕਾਬਲ ਹੈ ਤਾਂ ਹਾਂ ਵੀ ਠੀਕ ਹੈ, ਟਰੈਕਟਰ ਚਲਾਊਗਾ। ਜੇ ਉਹ ਬੱਚਾ ਖੇਤੀ ਨਾਲ, ਧਰਤੀ ਨਾਲ ਉਹ ਕਰਦਾ ਵੀ ਨਹੀਂ, ਇਹ ਤਾਂ ਉਹਨਾਂ ਦੀ ਖੇਤੀਬਾੜੀ ਦੀ ਸੰਭਾਲ ਕਰੂਗਾ, ਪਸ਼ੂਆਂ ਦੀ ਸੰਭਾਲ ਕਰੂਗਾ, ਜਾਂ ਇਹਦਾ ਬਿਜ਼ਨਸ ਵੱਲ ਮੂਡ ਆ ਤਾਂ ਇਹ ਬਿਜ਼ਨਸ ਕਰੂਗਾ। ਈਵਨ ਤੁਸੀਂ ਆਮ ਹੀ ਦੇਖਿਆ ਹੋਣਾ, ਜਿਹੜੇ ਸਾਡੇ ਬਜ਼ੁਰਗ ਜਾਂ ਸਾਤੋਂ ਵੱਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਪੜ੍ਹੇ ਆ, ਈਵਨ ਕਿ ਸਾਡੀ ਜਨਰੇਸ਼ਨ ਵੀ, ਅਸੀਂ ਵੀ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਹਾਂ, ਬਹੁਤ ਤਰੱਕੀਆਂ ਕੀਤੀਆਂ, ਬਹੁਤ ਉੱਚੇ ਲੈਵਲ ਤੱਕ ਗਏ। ਡਾਕਟਰ ਮਨਮੋਹਨ ਸਿੰਘ ਜੀ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਹੋਇਆ, ਇੱਕ ਜਿਉਂਦੀ ਜਾਗਦੀ ਮਿਸਾਲ ਨੇ ਕਿ ਉਹ ਪਾਕਿਸਤਾਨ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਸੀ। ਉਹਨਾਂ ਨੇ ਕਿੱਡਾ ਵੱਡੇ ਮੁਕਾਮ ਹਾਸਲ ਕੀਤੇ, ਕਿੱਡੇ ਵੱਡੇ ਅਰਥ ਸ਼ਾਸਤਰੀ ਸੀ ਉਹ। ਇਹ ਹਰ ਇੱਕ ਬੱਚੇ ਦੀ ਲਗਨ ਹੈ, ਉਹ ਲਗਨ ਨੂੰ ਪਛਾਣਨਾ ਇੱਕ ਮਾਂ ਪਿਓ ਦੀ, ਇੱਕ ਸਮਾਜ ਦੀ ਜ਼ਿੰਮੇਵਾਰੀ ਹੈ, ਜ਼ਰੂਰਤ ਹੈ। ਸਾਨੂੰ ਇਸ ਦੇ ਪ੍ਰਤੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਜਾਗਰੂਕ ਕਰਨਾ ਪੈਣਾ, ਤਾਂ ਜੋ ਅਸੀਂ ਨਵਾਂ ਨਰੋਆ ਸਮਾਜ ਆ ਜਿਹੜਾ ਉਹ ਇੱਕ ਦੇ ਸਕੀਏ ਅਤੇ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜਹਾਜ਼ਾਂ ਦੇ ਵਿੱਚ ਇੱਕ ਬੰਧਕਾਂ ਵਾਂਗੂ ਨਾ ਆਉਣ, ਇੱਕ ਕੈਦੀਆਂ ਵਾਂਗੂ ਨਾ ਆਉਣ। ਜਿਹੜੇ ਸਾਡੇ ਬੱਚੇ ਜੇ ਕੋਈ ਆਉਣ, ਉਹ ਵਧੀਆ ਟੌਰ ਨਾਲ ਆਉਣ ਅਤੇ ਟੌਰ ਨਾਲ ਜਾਣ। ਵਿਦੇਸ਼ ਜਾਣਾ ਕੋਈ ਗਲਤ ਗੱਲ ਨਹੀਂ ਹੈ, ਤਰੱਕੀ ਦੀ ਨਿਸ਼ਾਨੀ ਹੈ। ਮੈਂ ਇੰਨਾ ਕੁਛ ਕਹਿੰਦਾ ਹੋਇਆ ਸਮਾਪਤ ਕਰਦਾ। ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।